ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ 9:30 ਵਜੇ ਆਪਾਂ ਖੜੇ ਪਿੰਡ ਸੋਤਰਾ ਤੇ ਬੰਗਿਆਂ ਦੇ ਨਾਲ ਪਹੁੰਚ ਗਏ ਸੀਗੇ ਸਵੇਰੇ ਰੈਡੀ ਸ਼ੈਡੀ ਹੋ ਕੇ ਬਾਈ ਕੇ ਪਿੰਡੋਂ। ਬਾਈ ਵਰਗੇ ਅੱਡ ਆਏ ਸੀ ਕਿਉਂਕਿ ਭੈਣ ਨੇ ਹੋਣਾ ਸੀ ਤਿਆਰ, ਤੇ ਆਪਾਂ ਘਰੋਂ ਤਿਆਰ ਹੋ ਕੇ ਸਾਰੇ ਜਣੇ ਆਏ ਆ ਰੈਡੀ ਹੋ ਕੇ, ਤੇ ਕਰਦੇ ਜੀ ਸ਼ੁਰੂ ਵਲੌਗ ਅੱਜ ਦਾ। ਬਰਾਤ ਤੁਰਨ ਲੱਗੀ ਆ, ਗੱਡੀ ਵੀ ਆ ਗਈ ਜੈਗੁਆਰ, ਤੇ ਜਾਣੇ ਹੁਣ ਅੰਦਰ ਨੂੰ, ਦਿਖਾਉਣੇ ਤੁਹਾਨੂੰ ਕਿੱਦਾਂ ਦਾ ਮਾਹੌਲ ਚਾਲ ਆ। ਤੇ ਇੱਕ ਚੀਜ਼ ਦੇ ਕਿਉਰਿਓਸਿਟੀ ਆਪਣੇ ਮਾਲਵੇ ਵਾਲਿਆਂ ਨੂੰ ਬਹੁਤ ਆ ਕਿ ਇੱਧਰ ਸਿਹਰਾ ਨਹੀਂ ਲਾਉਂਦੇ, ਇੱਧਰ ਸਿਹਰਾ ਬਹੁਤ ਘੱਟ ਲਾਉਂਦੇ ਆ। ਮਤਲਬ ਇੱਧਰ ਕੱਲੀ ਕਲਗੀ ਲਾ ਕੇ ਹੀ ਜ਼ਿਆਦਾਤਰ ਮੁੰਡਾ ਜਿਹੜਾ ਆ ਤੁਰਦਾ ਆ, ਸਿਹਰਾ ਬਹੁਤ ਘੱਟ ਲਾਉਂਦੇ ਆ। ਆ ਗਏ ਬਾਈ ਦੁਆਬੇ ਵਾਲੇ ਤੇ ਆ ਖੜੇ ਜਨਤਾ ਜਨਾਰਦਨ। ਸਤਿ ਸ੍ਰੀ ਅਕਾਲ ਜੀ। ਵਾਲ ਦੇਖੋ ਖੜੇ ਕੀਤੇ।
ਠੀਕ ਹੈ ਜੀ, ਆ ਜਾਓ ਜੀ। ਇੱਥੇ ਰੱਖ ਲਓ ਜੀ, ਇੱਥੇ ਰੱਖ ਲਓ, ਇੱਥੇ ਰੱਖ ਲਓ।
ਬੈਕਗ੍ਰਾਉਂਡ ਤੋਂ ਇੱਧਰ।
ਆਉਣੀ ਫੋਟੋ ਕੋਈ ਨਹੀਂ, ਵਿੱਚ ਵਿੱਚ ਆਉਂਦੇ ਨਾ। ਆ ਜਾਓ ਵਿੱਚ, ਥੋੜਾ ਇੱਧਰ ਆਓ ਵਿੱਚ, ਭਾਜੀ ਇੱਧਰ ਆਓ, ਤੁਸੀਂ ਇੱਧਰ ਆਓ। ਦੇਖੋ ਪਲੀਜ਼ ਆਓ ਸਾਹਮਣੇ। ਦੇਖੋ ਜੀ ਇੱਧਰ। ਵੇਟ ਕਰਿਓ, ਇੱਧਰ। ਠੀਕ ਹੈ ਜੀ।
ਆ ਜਾ ਤੁਸੀਂ, ਇਹ ਦਿਖਾ।
ਇੱਧਰ ਆ ਸਰ। ਹੱਥ ਦੋਵੇਂ ਨੇ ਚੱਲੋ ਨੇੜੇ ਨੇੜੇ ਬੀਬੀ ਦੇ, ਉਹ ਬੀਬੀ ਕੋਲ। ਭੈਣ ਜੀ, ਦੇਖਿਓ ਇੱਧਰ, ਦੇਖਿਓ ਇੱਧਰ। ਇੱਕ ਮਿੰਟ, ਵੇਟ ਵੇਟ। ਦੇਖਿਓ ਇੱਧਰ ਪਲੀਜ਼। ਵੇਟ ਕਰਿਓ, ਇੱਧਰ ਆਓ। ਦੇਖਿਓ ਭਾਈ।
ਉਹ ਵੀ 11:30 ਵਜੇ ਬਰਾਤ ਪਹੁੰਚ ਗਈ ਗੁਰਦੁਆਰਾ ਪਿੰਡ ਸੰਗ ਢੇਸੀਆਂ। ਢੇਸੀਆਂ ਸੰਗ ਆ, ਪਤਾ ਨਹੀਂ ਸੰਗ ਢੇਸੀਆਂ, ਕਿਤੇ ਸੰਗ ਢੇਸੀਆਂ ਲਿਖਿਆ ਹੁੰਦਾ, ਕਿਤੇ ਢੇਸੀਆਂ ਸੰਗ ਲਿਖਿਆ ਹੁੰਦਾ। ਤੇ ਹੁਣ ਆਨੰਦ ਕਾਰਜ ਹੋਣਗੇ ਤੇ ਉਸ ਤੋਂ ਬਾਅਦ ਚਾਹ ਪਾਣੀ ਛਕਾਂਗੇ। ਯਾਰ ਜ਼ੁਕਾਮ ਜ਼ੁਕੂਮ ਚ ਹੀ ਨਹੀਂ ਨਜ਼ਾਰਾ ਆਉਂਦਾ ਵਿਆਹ ਵੂ ਦੇਖਣ ਦਾ, ਸੱਚੀ ਗੱਲ ਤੁਹਾਨੂੰ ਦੱਸਦਾ, ਬਹੁਤ ਬੇਕਾਰ ਲੱਗਦਾ ਸਾਰਾ ਕੁਝ, ਕਿਉਂਕਿ ਸਿਸਟਮ ਹੀ ਨਹੀਂ ਸਹੀ ਹੁੰਦਾ ਬੰਦੇ ਦਾ। ਇਹਦੀ ਆਈਲੈਸ਼ਸ ਉਖੜ ਗਈ।
ਤਕਦੀਰ ਬਹੁਤ ਠੱਠ ਕਰਦੀ ਆ।
ਸਹੀ ਗੱਲ ਹੈ ਯਾਰ।
ਨਿਆਣਿਆਂ ਨਾਲ ਕਾਹਦੇ ਵਿਆਹ,
ਜਵਾਕਾਂ ਨਾਲ ਤਾਂ ਕਾਹਦੇ ਵਿਆਹ ਹੁੰਦੇ ਆ, ਸੱਚੀ ਗੱਲ ਦੱਸਾਂ। ਪਹਿਲਾਂ ਪਹਿਲਾਂ ਜਵਾਕਾਂ ਤੋਂ ਨਿਬੜ ਜਾਣ ਸਾਰੇ ਵਿਆਹ।
ਆਪਸ ਚ ਲੜੀ ਲੜਾਈ ਹੋਈ ਜਾਂਦੇ ਆ।
ਹਾਂ, ਕਿਉਂਕਿ ਬੱਚਾ ਆ ਹੁਣੇ ਕਰ ਲੈਣ ਬਈ।
ਭਾਜੀ, ਮਾੜੀ ਜਿਹੀ ਗੱਡੀ ਮੋੜ ਕਰੂੰਗੇ।
ਬਈ 1:09 ਹੋ ਗਏ ਆ।
ਚਾਹ ਪਾਣੀ ਛਕ ਲਿਆ।
ਚਾਹ ਪੀ ਲਈ, ਪਕੌੜੇ ਖਾ ਲਏ, ਹਾਸਾ ਠੱਠਾ ਕਰ ਲਿਆ, ਫੋਟੋਆਂ ਕਰਾ ਲਈਆਂ ਦੋ ਚਾਰ।
ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਜੀ ਆਪਣਾ ਫਗਵਾੜੇ।
ਸੂਟ ਲੈਣ।
ਫਗਵਾੜੇ ਐਂ ਚੱਲੇ ਆ, ਜੋਤ ਦੇ ਅਗਲੇ ਵਿਆਹ ਵਾਲੇ ਸੂਟ ਫਗਵਾੜੇ ਆ ਰਹੇ ਆ ਬੱਸ ਤੇ, ਕਿਉਂਕਿ ਕੱਲ ਫੜਾਏ ਨਹੀਂ ਗਏ। ਮਨਪ੍ਰੀਤ ਉਹਨਾਂ ਦਾ ਮੁੰਡਾ ਬਿਮਾਰ ਹੋ ਗਿਆ ਸੀ ਜ਼ਿਆਦੇ ਸਵੇਰੇ ਸਵੇਰੇ, ਤੇ ਫਿਰ ਸ਼ਾਮ ਨੂੰ ਬੱਸ ਕੋਈ ਆਉਂਦੀ ਨਹੀਂ, ਤੇ ਇਸ ਕਰਕੇ ਫਿਰ ਅੱਜ ਮੰਗਾਏ ਆ। ਤੇ ਹੁਣ ਆਪਾਂ ਫਗਵਾੜੇ ਚੱਲੇ ਆ, ਬੱਸ ਆਉਣੀ ਆ 1:45 ਵਜੇ। ਤੇ ਇੱਧਰ ਫਾਟਕ ਵਾਲਾ ਚੱਕਰ ਆ ਯਾਰ, ਫਾਟਕ ਵਾਲਾ ਲੱਗਦਾ ਉਹ ਵਾਲਾ ਗੁਰਾਇਆਂ ਵਾਲਾ, ਤਾਂ ਕਰਕੇ ਫਿਰ ਥੋੜਾ ਪਹਿਲਾਂ ਚੱਲੇ ਵੀ ਕਈ ਵਾਰੀ ਫਾਟਕ ਫੂਟਕ ਲੱਗ ਜਾਂਦਾ, ਫਿਰ ਬੱਸ ਨਾ ਟੱਪ ਜੇ। ਤੇ ਹੁਣ ਆਪਾਂ ਫੜ ਕੇ ਲਿਓ।
1:10 ਹੋਏ ਆ, 1:15 ਹੋਣੀਆਂ।
ਹਾਂ, ਆਉਂਦਿਆਂ ਨੂੰ ਸ਼ਾਇਦ ਜਿਹੜੀਆਂ ਆ ਲਾਵਾਂ ਹੋ ਜਾਣ, ਕਿਉਂਕਿ ਹੁਣ ਚਾਹ ਪਾਣੀ ਪੀਤਾ ਸਾਰਿਆਂ ਨੇ ਤੇ ਦੁਬਾਰਾ ਲਾਵਾਂ ਹੀ ਕਰਨੀਆਂ।
ਲਾਵਾਂ ਤਾਂ ਇਹ ਸੀਨ ਆ ਵੀ ਉਦੋਂ ਪਹਿਲਾਂ ਦੋ ਤਿੰਨ ਵਿਆਹ, ਮਤਲਬ ਦੋ ਤਿੰਨ ਜਣਿਆਂ ਦੀਆਂ ਹੋਰ ਲਾਵਾਂ ਸੀਗੀਆਂ, ਤੇ ਜਿਹਦੇ ਕਰਕੇ ਆਪਾਂ ਲੇਟ ਹੋ ਗਏ ਥੋੜਾ ਜਿਹਾ ਲਾਵਾਂ ਲਈ।
ਹਾਂ ਹਾਂ,
ਨਹੀਂ ਤਾਂ ਵੈਸੇ ਤਾਂ ਆਪਾਂ ਸਾਰਿਆਂ ਦਾ ਇਹੀ ਹੁੰਦਾ ਵੀ 12 ਵਜੇ ਤੋਂ ਪਹਿਲਾਂ ਹੋ ਜਾਣ, ਬਟ ਦੂਰ ਤੋਂ ਥੋੜਾ ਆਉਣਾ।
ਬਾਕੀ ਐ ਹੁੰਦਾ ਨਾ ਵੀ ਇਹ ਜਿਹੜਾ ਆ ਵੀ ਇਹ ਵਿਆਹ ਇੱਥੇ ਗੁਰਦੁਆਰੇ ਦੇ ਵਿੱਚ ਹੀ ਆ, ਤੇ ਉਹਦੇ ਕਰਕੇ ਫਿਰ ਐਂਡ ਤੇ ਆ ਲਾਵਾਂ, ਤੇ ਬਾਕੀ ਜਿਹੜੇ ਮਤਲਬ ਵੀ ਹੋਰ ਸੀਗੀਆਂ ਉਹ ਪਹਿਲਾਂ ਹੋ ਗਏ।
ਹਾਂ ਹਾਂ, ਲਾਮਲੇ ਮਤਲਬ ਜਿਨ੍ਹਾਂ ਨੇ ਜਾਣਾ ਸੀਗਾ ਉਹ ਪਹਿਲੀਆਂ ਚ ਲਾਵਾਂ ਕਰਾ ਕੇ ਚਲੇ ਗਏ।
ਉਹ ਹਾਂ
ਤੇ ਇੱਕ ਕੁਛ ਮੰਨਿਆ ਜਾਂਦਾ ਏਦਾਂ ਵੀ ਜੇ ਜਿੱਦਾਂ ਮੱਥੇ ਨਹੀਂ ਲੱਗਦੇ ਹੁੰਦੇ, ਸ਼ਾਇਦ ਬਹੁਤ ਜਾਣਿਆਂ ਦਾ ਹੈਗਾ ਆ ਇਹ ਵੀ ਮੱਥੇ ਨਹੀਂ ਲੱਗਣਾ ਜਿਹਦਾ ਮਤਲਬ ਵਿਆਹ ਆ, ਉਹਦੇ ਕਰਕੇ ਵੀ ਥੋੜਾ।
ਹਾਂ, ਉਹਦੇ ਕਰਕੇ ਵੀ ਵਾਹਵਾ ਟਾਈਮ ਲੱਗ ਗਿਆ ਸੀਗਾ ਫਿਰ।
ਇਹਦਾ ਸਿੱਪਰ ਕਿੱਥੇ ਆ ਜੋਤ?
ਪਿਓ ਪਿਓ ਹੀ ਹੁੰਦਾ, ਜਿੰਨਾ ਮਰਜ਼ੀ ਕਹਿ ਲੈ। ਮੈਂ ਕਦੀ ਇਹਦੀਆਂ ਜਿੱਦਾਂ ਨਹੀਂ ਪੂਰੀਆਂ ਕਰਨੀਆਂ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਬਟ ਫੇਰ ਵੀ ਪਹਿਲਾਂ ਲੇਜ਼ ਲਿਆ ਕੇ ਦਿੱਤੇ, ਉਹ ਵੀ ਨਹੀਂ ਇਹਨੇ ਖਾਦੇ। ਹੁਣ ਆਹ ਮਾਜਾ ਲਿਆ ਕੇ ਦਿੱਤਾ, ਕਿਉਂਕਿ ਉਦੋਂ ਦੀ ਮਾਝੇ ਵੱਲ ਦੇਖ ਰਹੀ ਸੀ ਤੇ ਮੈਂ ਕਿਹਾ, ਕਹਿੰਦਾ ਤੂੰ ਮਾਜਾ ਪੀਣਾ, ਕਹਿੰਦੀ ਸੈਰ ਮਾਰ ਦਿੱਤਾ। ਤੇ ਮੈਂ ਕਿ ਜਿੰਨਾ ਮਰਜ਼ੀ ਕਹੀ ਜਾਵੇ ਵੀ ਇਹਦੀ ਹੁਣ ਆਪਾਂ ਜਿੱਦ ਨਹੀਂ ਪੁਗਾਉਣੀ, ਇਹਨੂੰ ਰੋਕਣਾ ਆ, ਪਰ ਪਿਓ ਪਿਓ ਹੀ ਹੁੰਦਾ, ਸਹੀ ਗੱਲ ਆ। ਮਾਸੀ ਹੁਣਾਂ ਦੇ ਸੂਟ ਸਾਡੀ ਗੱਡੀ 'ਚ ਆ ਗਏ। ਉਹਨਾਂ ਨੇ ਪਹਿਲਾਂ ਲਹਿੰਗੇ ਪਾਏ ਸੀ, ਹੁਣ ਉਹਨਾਂ ਨੇ ਚੇਂਜ ਕਰਨੇ ਆ ਤੇ ਬਾਰ-ਬਾਰ ਮਾਸੀ ਦਾ ਫੋਨ ਆ ਰਿਹਾ ਕਦੋਂ ਤੱਕ ਆਉਂਗੇ। ਤੇ ਬਸ ਬੱਸ ਵਾਲਾ ਥੋੜਾ ਜਿਹਾ ਲੇਟ ਹੋ ਗਿਆ, 2:09 ਹੋ ਗਏ ਆ, ਸ਼ਾਇਦ 2:30 ਵਜੇ ਤੱਕ ਆਊਗੀ ਬੱਸ ਤੇ ਫੇਰ ਸੂਟ ਫੜ ਕੇ ਤੇ ਫੇਰ ਜਾਵਾਂਗੇ। ਤਕਦੀਰ ਨੂੰ ਮੈਂ ਕਹਿੰਦੇ ਲਿਆਤੀ ਫਰੂਟੀ, ਤਕਦੀਰ ਹੁਣ ਫਰੂਟੀ ਪੀਊਗੀ। ਦੀਦੀ ਦੀ ਮਿਲਣੀ ਹੋਣ ਲੱਗੀ ਆ।
ਉਹਦੇ ਪੱਲੇ ਤੁਸੀਂ ਰੱਖ ਕੇ ਪੈਸੇ ਰੱਖ ਭਾਬੀ ਨੂੰ। ਹਾਂਜੀ।
ਮਾਮੀ ਦੀ ਹੋ ਗਈ ਆ। ਦੇਖਿਆ, ਤਾਈ ਨਹੀਂ ਸੂਟ ਲੈ ਕੇ ਆਈ, ਮੈਂ ਕਿਹਾ ਲਹਿੰਗੇ 'ਚ ਹੀ ਕਰਾਉਣੀ ਮਾਮੀ ਦੀ।
ਨਾ ਲਹਿੰਗੇ ਚ ਕਰਾਉਣੀ ਆ, ਮੈਂ ਜਾਣ ਕੇ ਲੈ ਕੇ ਆਈ ਸੀ। ਤੁਹਾਡਾ ਕੰਮ ਹੋ ਗਿਆ? ਮੈਂ ਕਿੱਕੋ ਹੀ ਹੈ, ਮੈਂ ਕਿੱਕੋ ਹੀ ਹੈ ਦੋਹਾਂ ਵਿੱਚ ਜਾਂ ਇੱਕ ਨਾਲ
ਹੁਣ ਕਿਹੜੀ? ਅੱਛਾ, ਇਹ ਗੱਲ।
ਤੁਸੀਂ ਭੱਜ ਜਾਓ। ਚਲ। ਹਾਂ, ਮੈਂ ਤਾਂ ਕਿਹਾ ਭਾਬੀ ਸੇਮ ਹੈ। ਚੱਲ ਪੰਮੀ ਬੁਆ, ਚੱਲ ਚੱਲ, ਦਵਾ ਛੇਤੀ ਕਰੀਓ।
ਚੱਲ।
ਆ ਰੱਬ ਨੂੰ ਘਰ ਜਾ ਕੇ ਲੈ ਜਸਵੀਰ ਨਹੀਂ ਆਈ ਹੈਗੀ। ਆ ਚੱਲੀਏ।
ਤਕਦੀਰ ਲਾਈਆਂ ਚੱਕ ਕੇ ਲਿਆ ਜਰਾਬਾਂ, ਚੱਕ ਕੇ ਲਿਆ। ਚੱਲ ਪਹਿਲਾਂ ਜਰਾਬਾਂ ਚੱਕ ਕੇ ਲਿਆ।
ਲਓ ਜੀ, ਗਰਦ ਕੱਢੀ ਤੁਰੀ ਆਉਂਦੀਆਂ, ਟਿੱਕੀਆਂ ਟੁੱਕੀਆਂ ਨੇ, ਨੂਡਲਾਂ ਨਾਡਲਾਂ ਦੀਆਂ, ਮਾਸੀ ਹੋਣੀਆਂ, ਕਰਨਾ ਹੋਣੀਆਂ, ਜੋਤ ਹੋਣੀਆਂ।
ਤਕਦੀਰ ਸਾਡਾ ਪੂਰਾ ਸਹਿਯੋਗ ਦੇ ਰਹੀ ਹੈ।
ਹੂੰ।
ਯਮੀ।
ਕੀ ਕਰਾਂ?
ਫੜਿਓ।
ਨਾਲ ਜੋ ਪਲੀਜ਼ ਭਾਜੀ, ਅੱਗੇ ਸਾਨੂੰ ਮੋੜੋ, ਬਸ ਨੇੜੇ ਜੋ ਭਾਜੀ, ਅੱਗੇ ਜੋ ਭਾਜੀ, ਨਾਲ ਜੋ। ਦੇਖੋ ਵੀਰੇ, ਨਾਲ ਜੋ, ਨਾਲ ਜੋ, ਇਧਰ ਗੱਬੇ ਸੈਂਟਰ ਸੈਂਟਰ। ਚੱਲ ਵੀ ਚੱਲ, ਮਾਰ ਤੂੰ ਇਸ਼ਾਰਾ। ਇਹ ਦੇਖਿਓ ਮੈਮ ਸਾਹਮਣੇ, ਇਹ ਦੇਖੋ ਭਾਜੀ, ਭਾਜੀ ਦੇਖਿਓ ਭਾਜੀ, ਹੈਲੋ, ਸਾਹਮਣੇ ਦੇਖਿਓ ਪਲੀਜ਼। ਹੁਣ ਬਹੁਤ ਨਾ।
ਮੋਮਬੱਤੀ ਵਜਾਉਣੀ ਹੈ।
ਉਧਰ ਸੱਜਾ ਚਲਾਓ ਭਾਜੀ, ਭਾਈ ਸੱਜਾ ਚਲਾਓ। ਦੇਖੋ ਪਲੀਜ਼, ਲਾ ਕੇ ਦੇਖਿਓ ਇਧਰ।
ਤਕਦੀਰ ਮੇਰਾ ਬਲੈਕ ਕਿੱਦਾਂ ਟੁੱਕਿਆ?
ਮੈਂ ਵੀ ਜਦੋਂ ਦੇਖਿਆ, ਮੈਂ ਕਿਹਾ ਪਹਿਲਾਂ ਤਾਂ ਵੀ ਸੋਚਿਆ ਦੀਦੀ ਨੂੰ ਨਾ ਦੱਸਾਂ।
ਨਹੀਂ ਨਹੀਂ, ਦੱਸਣਾ ਪੈਣਾ ਹੀ ਸੀ।
ਤਾਂ ਹੀ ਤਾਂ ਦੱਸਤਾ ਮੈਂ ਕੱਚੀ ਜਿਹੀ ਹੋ ਗਏ। ਮੈਂ ਕਿਹਾ ਦੀਦੀ ਤੇਰਾ ਬਿਊਟੀ ਬਲੈਂਡਰ ਸੀ, ਉਹ ਤਕਦੀਰ ਖਾ ਗਈ।
ਹੁਣ ਪਸੰਦ ਨਹੀਂ ਇਹਨੀ। ਨੋ ਨੋ।
ਨਹੀਂ, ਇਨਫੈਕਸ਼ਨ ਨਾ ਹੋ ਜਾਏ ਇਹਦੇ ਨਾਲ ਅੰਦਰ।
ਖਾਦਾ ਨਹੀਂ ਵੀਰੇ, ਟੁੱਕ ਕੇ ਸੁੱਟਦਾ।
ਹਾਂ, ਕਿੱਥੇ?
ਵੀਰਾ ਕਹਿੰਦਾ ਖਾਣ, ਵੀਰਾ ਕਹਿੰਦਾ ਇਨਫੈਕਸ਼ਨ ਨਾ ਹੋ ਜੇ ਅੰਦਰ।
ਖੂਹ ਤੇ। ਚਲੋ ਆ ਗਏ।
ਮੈਂ ਕਿਹਾ ਅੰਦਰ ਥੋੜੀ ਲਗਾਇਆ, ਟੁੱਕ ਕੇ ਸੱਟਤਾ। ਦੀਦੀ ਵਰਤ ਲਈਏ, ਵਰਤ ਹੋ ਜਾਣਾ।
ਨਹੀਂ, ਪਹਿਲੇ ਤੁਰ ਪਏ।
ਨਾ ਤੂੰ ਵਰਤ ਲੀਆਂ।
ਲਹਿੰਗੇ ਲਾਚੇ ਕੱਢੋ ਆਪਣੇ।
ਹਾਂ ਹਾਂ, ਡਿਊਟੀ ਸਾਂਭੋ ਡਿਊਟੀ।
ਬਸ ਦੋ ਚਾਰ ਚੀਜ਼ਾਂ ਹੀ ਪਾਈਆਂ ਸੀ, ਇਹ ਚ ਲੋੜ ਤਾਂ ਹੈ ਨਹੀਂ ਸੀ। ਮਾਸੀ ਕਹਿੰਦੇ ਚੱਕ ਲਾ।
ਕੋਈ ਨਾ, ਉਹ ਤੇਂਦਰ ਬੋਲਸਾ ਚੱਕਿਓ ਜਿਹੜਾ ਉਹ ਚਮਕੀਲਾ ਜਿਹਾ।
ਚਮਕੀਲੇ ਦਾ ਬੋਲਸਾ ਦੇ ਦਿਓ ਜੀ।
ਹੋਰ ਤਾਂ ਨਹੀਂ ਕੁਝ ਬਾਕੀ? ਕੋਈ ਨਾ, ਤੁਸੀਂ ਇੱਥੇ ਹੀ ਹੋ।
ਮਾਸੀ ਦਾ ਦੇਖ ਲਾ ਤੂੰ, ਮਾਸੀ ਦਾ ਨਹੀਂ ਕੋਈ ਸਮਾਨ ਰਹਿਣਾ ਚਾਹੀਦਾ।
ਇੱਧਰ ਦੇ ਲੈ ਲਈ, ਲੈ ਲਈ।
ਭਰਾ ਨੂੰ ਬੜਾ ਫਿਕਰ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਇਸੇ ਗੱਲ ਤੇ।
ਸਾਡੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ।
ਆਨਲਾਈਨ ਐਡਵਰਟਾਈਜ਼ਮੈਂਟ ਹੋ ਰਹੀ ਆ।
ਜੋਤ ਹੁਣਾਂ ਨੂੰ ਦੇਖਣ ਵਾਲੇ ਭਾਈ, ਇਹ ਮੇਰੇ ਚੈਨਲ ਦਾ ਨਾਮ ਹੈਗਾ ਤਾਜ ਨਾਗਰਾ, ਉੱਥੇ ਜ਼ਰੂਰ ਆਇਓ।
ਹਾਂ, ਜਿਹੜੇ ਨਾਗਰੇ ਨੂੰ ਦੇਖਦੇ ਆ ਉਹ ਵੀ ਉਹ ਇਧਰੋਂ ਹੀ ਗਏ ਆ ਸਾਰੇ।
ਉਹ ਤਾਂ ਪਹਿਲਾਂ ਤੁਹਾਨੂੰ ਦੇਖਦੇ ਆ, ਉਹ ਪਹਿਲਾਂ ਤੁਹਾਨੂੰ ਦੇਖਦੇ ਆ।
ਉਹ ਦੁਬਾਰਾ ਸਬਸਕ੍ਰਾਈਬ ਕਰਿਓ ਸਾਨੂੰ।
ਸ਼ਾਹ ਜੀ, ਹੁਣ ਕਦੋਂ ਆਉਣਾ?
ਬਸ ਕੋਈ ਨਹੀਂ, ਇੱਥੇ ਹੀ ਆਏ ਤਾਂ ਤੁਸੀਂ ਹੋਰ ਵੇਲੇ।
ਤੁਸੀਂ ਇੱਥੇ ਹੀ ਆ।
ਚੱਲਦੇ ਹਾਂ, ਇੱਕ ਦੋ ਦਿਨ ਪਲਾਨ ਬਣਾਉਣੇ ਆ।
ਹਾਂ, ਕੋਈ ਨਹੀਂ।
ਅਰਦਾਸ ਜਿਹਾ ਨਾ ਹੋਵੋ, ਮੇਰਾ ਫਿਰ ਜੀ ਨਹੀਂ ਕਰਨਾ ਜਾਣ ਨੂੰ।
ਹੈਂ?
ਮੈਂ ਤਾਂ ਦੀਦੀ ਨੇ ਰੋਣ ਵਾਲੀ ਰੀਤ ਵੀ ਪੂਰੀ ਕਰਨੀ ਆ, ਲਹਿੰਗੇ ਰੱਖ ਕੇ
ਅੱਛਾ, ਇਹ ਤੁਸੀਂ ਜੱਫੀ ਪਾਉਣੀ ਆ ਜਾਂ ਫਰਾਕ ਲਹਿੰਗਾ ਪਾ ਲਓ?
ਨਹੀਂ, ਏਦਾਂ ਹੀ ਪਾ ਲੈਂਦੇ ਆ।
ਆ ਬੈਚਰਾ ਮਾਰੀ ਮੇਰੇ ਆ। ਇੱਥੇ ਹੀ ਆ, ਮੈਂ ਤਾਂ ਨਹੀਂ ਰੋ ਰਹੀ। ਜੇ ਮੈਂ ਕੋਟਲੀ ਜਾਣਾ ਤਾਂ ਫੇਰ ਮੈਂ ਰੋਣਾ ਸੀ।
ਅਜੇ ਸਾਡੇ ਅਜੇ ਹੋਰ ਕੁਝ ਬਿਹਾਰ ਤਿਉਹਾਰ ਰਹਿੰਦੇ ਆ, ਕਰ ਲੈਂਦੇ।
ਮੇਰੀ ਗੱਲ ਸੁਣ, ਲੈਣਾ
ਆ ਕੇ
ਹੁਣੇ
ਬਾਕੀ ਚੰਗਾ, ਬਾਏ।
ਤਕਦੀਰ ਬੋਲਣ ਲਾਤੀ ਦੀਦੀ ਨੂੰ, ਕਹਿੰਦੀ ਆ ਜਾ ਬਹਿ ਜਾ।
ਹੁਣੇ ਆ ਗਏ, ਹੁਣੇ ਆ ਗਏ, ਆ ਗਏ, ਆ ਗਏ।
ਕਹਿੰਦੀ ਇੱਥੇ ਬੈਠ।
ਬਾਏ ਕਰ ਦੇ। ਹਾਂ, ਬਾਏ ਕਰ ਦੇ ਭੂਆ ਨੂੰ,
ਬਾਏ।
ਚੱਲ ਬਾਏ ਕਰ ਦੇ ਭੂਆ ਨੂੰ,
ਬਾਏ ਕਰ ਦੇ ਭੂਆ ਨੂੰ।
ਚਲ ਜਾਓ ਹੁਣੇ ਲਾ ਕੇ ਫਿਰ ਰਹੂਗੀ।
ਕਰ ਦੇ।
ਜਾਣਾ ਤਾਂ ਡਾਕਟਰ ਕੋਲ ਸੀ, ਪਰ ਜਾਣਾ ਸਾਨੂੰ ਡਾਕਟਰ ਕੋਲ ਪਿਆ। ਜਾਣਾ ਤਾਂ ਜਾਗੋ ਤੇ ਸੀ, ਪਰ ਜਾ ਡਾਕਟਰ ਕੋਲ।
ਜਾਣਾ ਡਾਕਟਰ ਕੋਲੇ ਪੈ ਰਿਹਾ ਕਿਉਂਕਿ ਮੇਰਾ ਗਲ ਬਹੁਤ ਜ਼ਿਆਦਾ ਪਤਾ ਨਹੀਂ ਦਰਦ ਕਰ ਰਿਹਾ ਅੰਦਰੋਂ, ਤੇ ਉਹਦੇ ਕਰਕੇ ਬਾਹਲਾ ਬੋਲਿਆ ਵੀ ਨਹੀਂ ਜਾਂਦਾ, ਤਾਂ ਕਰਕੇ ਫਿਰ ਹੁਣ ਦਵਾਈ ਲੈਣ ਚੱਲੇ ਆ।
ਪੇਨ ਹੋ ਰਿਹਾ, ਇਨਫੈਕਸ਼ਨ ਹੋ ਗਈ। ਹੁਣ ਸਾਡੇ ਪਿੰਡ ਵੀਰੇ ਉਹਨਾਂ ਨੇ ਤਾਂ ਬਹੁਤ ਕਿਹਾ ਸੀਗਾ ਵੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਪਰ ਸਾਨੂੰ ਆਏ ਸੀਗਾ ਵੀ ਰੈਸਟ ਹੋ ਜੂਗੀ ਨਾਲੇ ਤਾਂ, ਤੇ ਨਾਲੇ ਮਹਿਕਦੀਪ ਨੂੰ ਪਿੰਡੋਂ ਦਵਾਈ ਦਵਾ ਦਾਂਗੇ, ਕਿਉਂਕਿ ਰੈਂਕੂ ਦੀ ਦਵਾਈ ਮਹਿਕਦੀਪ ਨੂੰ ਮਾਫ ਪੱਕਿਆ।
ਬਾਕੀ ਐ ਆ ਨਾ, ਸਾਨੂੰ ਐ ਸੀਗਾ ਵੀ ਪਹਿਲਾਂ ਜਾਗੋ ਤੇ ਚਾਨੀਆਂ ਜਾਗੋ ਸੀਗੀ ਤੇ ਜਾਵਾਂਗੇ, ਪਰ ਫਿਰ ਜੋਤ ਕਹਿਣ ਲੱਗ ਪਈ ਵੀ ਜੇ ਨਹੀਂ ਸੈੱਟ ਤਾਂ ਫਿਰ ਰਹਿਣ ਦਿੰਦੇ ਆਪਾਂ ਨਾ। ਉਹਦੇ ਕਰਕੇ ਫਿਰ ਅਸੀਂ ਆਖਿਆ ਵੀ ਚੱਲ ਫਿਰ।
ਦੋ ਚੀਜ਼ਾਂ ਸੋਚ ਲਈਆਂ, ਇੱਕ ਤਾਂ ਮਹਿਕਦੀਪ ਸੈੱਟ ਜਿਹਾ ਨਹੀਂ ਹੈਗਾ, ਠੀਕ ਨਹੀਂ ਹੈਗਾ, ਤੇ ਇੱਕ ਤਕਦੀਰ ਨੂੰ ਥੋੜੀ ਰੈਸਟ ਮਿਲ ਜੂਗੀ, ਦੋਨੇ ਚੀਜ਼ਾਂ ਹੋ ਜਾਣਗੀਆਂ।
ਹਾਂ, ਬਾਕੀ ਐ ਆ ਵੀ ਤਕਦੀਰ ਵੀ ਐ ਨਾ, ਠੰਡ ਰਾਤ ਨੂੰ ਹੁੰਦੀ ਹੈ ਠੰਡ ਹੁਣ, ਤੇ ਤਕਦੀਰ ਪਾ ਬਹੁਤ ਬਹੁਤ ਮਤਲਬ ਵੀ ਰੇਅਰ ਹੀ ਆ ਵੀ ਮਤਲਬ ਵੀ ਜਰਾਬਾਂ ਜਰੂਬਾਂ ਰੱਖ ਲੇ, ਕਈ ਵਾਰੀ ਲਾਹ ਲੈਂਦਾ ਬੱਚਾ, ਫਿਰ ਉਹਨੂੰ ਠੰਡ ਲੱਗ ਜਾਂਦੀ, ਹਵਾ ਵੱਜ ਜਾਂਦੀ, ਉਹਦੇ ਨਾਲ ਫਿਰ ਬਿਮਾਰ ਹੋਣ ਦਾ ਜ਼ਿਆਦਾ ਖਤਰਾ ਰਹਿੰਦਾ। ਸੋ ਅਸੀਂ ਉਸ ਚੀਜ਼ ਤੋਂ ਟਲਦੇ ਹੀ ਆ ਬਹੁਤ ਵੀ ਨਾ ਮਤਲਬ ਹਨਾ ਹੋਵੇ ਬਿਮਾਰ, ਪਰ ਫੇਰ ਵੀ ਜਵਾਕ ਆ ਨਾ।
ਵੀ ਅਸੀਂ ਕੇਅਰ ਤਾਂ ਪੂਰੀ ਰੱਖਦੇ ਆ, ਪਰ ਫਿਰ ਵੀ ਉਹ ਥੋੜਾ ਬੱਚਾ ਆ ਯਾਰ, ਬੱਚੇ ਨਾਲ ਨਾ ਤਾਂ ਜਿੱਦਿਆ ਜਾ ਸਕਦਾ ਆ ਤੇ ਨਾ ਹੀ ਬੱਚੇ ਨਾਲ ਜ਼ੋਰ ਜ਼ਬਰਦਸਤੀ ਕੀਤੀ। ਜਿੰਨਾ ਮਰਜ਼ੀ ਅਸੀਂ ਪਾਈ ਜਾਈਏ, ਉਹਨੇ ਲਾ ਹੀ ਦੇਣੀਆਂ, ਜੇ ਉਹਦੀ ਮਰਜ਼ੀ ਆ ਤਾਂ ਉਹਨੇ ਲਾਉਣੀਆਂ ਹੀ ਆ। ਤੇ ਮੈਨੂੰ ਐ ਸੀ ਵੀ ਜੇ ਮਹਿਕਦੀਪ ਵੀ ਅੱਜ ਤਾਂ ਚੱਲ ਜਾਗੋ ਤੇ ਜਾ ਵੜੇ, ਮਹਿਕਦੀਪ ਨਾ ਠੀਕ ਰਹੇ, ਮੁੜ ਕੇ ਫਿਰ ਵਿਆਹ ਵੀ ਖਰਾਬ ਹੋਊਗਾ। ਇਸ ਕਰਕੇ ਜਾਗੋ ਆਪਾਂ ਸਕਿੱਪ ਕਰ ਦਈਏ ਜੇ, ਤੇ ਆਪਾਂ ਵਧੀਆ ਚੱਲ ਵਿਆਹ ਤੇ ਵਧੀਆ ਮਹਿਕਦੀਪ 2 ਦਿਨਾਂ ਚ ਠੀਕ ਹੋ ਜਾਣਗੇ, ਦਵਾਈ ਤਾਂ ਆਪਾਂ ਲੈ ਲਾਂਗੇ ਇੱਥੋਂ ਪਿੰਡੋਂ, ਤੇ ਨਾਲੇ ਰੈਸਟ ਹੋ ਜਾਊਗੀ, ਨਾਲੇ ਵਿਆਹ ਵਧੀਆ ਦੇਖ ਲਵਾਂਗੇ, ਠੀਕ ਆ, ਤੇ ਨਾਲੇ ਚਾਨੀਆਂ ਜਾ ਆਵਾਂਗੇ।
ਵਿਆਹ ਤੇ ਚੱਲ ਜਾਵਾਂਗੇ, ਹੋਰ ਫਿਰ ਵਿਆਹ ਦੇਖ ਲਾਂਗੇ ਸਿੱਧਾ।
ਤੇ ਹੁਣ ਅਸੀਂ ਪਿੰਡੋਂ ਆਏ ਆ। ਮੈਂ ਅਮਰੂਦ ਚੱਕ ਲਿਆਂਦਾ, ਉੱਥੇ ਪਿਆ ਸੀਗਾ, ਤੇ ਅਮਰੂਦ ਮੈਂ ਕਿਹਾ ਖਾ ਲੈਂਦੀ ਆ, ਸਵਾਦ ਆ ਵੈਸੇ। ਹੋਣਾ ਹੀ ਆ ਡਾਕਟਰ ਰੈਂਕੋ। ਮੈਂ ਸੋਚਦੀ ਆ ਮੈਂ ਕਿਤੇ ਟੀਕੇ ਲਵਾ ਦਈਏ ਕਿ ਨਹੀਂ, ਟੀਕੇ ਲਵਾ ਕੇ ਹੋ ਜੂ ਲੋਟ ਕੰਮ।
ਟੀਕਿਆਂ ਦੀ ਲੋੜ ਹੀ ਨਹੀਂ।
ਕੀ ਗਲੇ 'ਚ ਇੱਥੇ ਉਹ ਜਿੱਦਾਂ ਮੇਰੇ ਹੁੰਦਾ ਹੁੰਦਾ। ਸਵੇਰੇ ਲਿਪਸਟਿਕ ਮਿਕਸ ਕੀਤੀ ਸੀ, ਇੰਨਾ ਵੀ ਟਾਈਮ ਹੈ ਨਹੀਂ ਸੀ ਵੀ ਲਿਪਸਟਿਕ ਲਾ।